ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਉਦੇਸ਼ ਨਾਲ ਪੰਜਾਬ ਸਰਕਾਰ ਵੱਲੋਂ ਵਿੱਢੇ ਉਪਰਾਲੇ ਦੇ ਚੱਲਦੇ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ ਦੇ ਪਿੰਡ ਹਰਦੀ ਪੁਤਲੀ ਦੀ ਪੰਚਾਇਤੀ ਜ਼ਮੀਨ ਤੇ ਕਰੀਬ 3 ਏਕੜ ਰਕਬੇ ਵਿੱਚ ਜੰਗਲ ਲਾਉਣ ਦੀ ਸ਼ੁਰੂਆਤ ਕੀਤੀ। ਇਸ ਸੰਬੰਧੀ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਨੂੰ ਰੰਗਲਾ ਤੇ ਹਰਾ ਭਰਾ ਬਣਾਉਣ ਦਾ ਸੁਪਨਾ ਹੈ, ਜਿਸ ਨੂੰ ਪੂਰਾ ਕਰਨ ਦੇ ਲਈ ਉਹਨਾਂ ਵੱਲੋਂ ਆਪਣੇ ਹਲਕੇ ਵਿੱਚ 15 ਅਗਸਤ ਤੱਕ ਘੱਟ ਤੋਂ ਘੱਟ 1 ਲੱਖ ਬੂਟਾ ਲਾਉਣ ਦਾ ਟੀਚਾ ਆਰੰਭਿਆ ਗਿਆ ਹੈ, ਜਿਸ ਨੂੰ ਉਹ ਪੂਰਾ ਕਰਨਗੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪਿੰਡ ਦੀਆਂ ਪੰਚਾਇਤਾਂ ਜ਼ਮੀਨਾਂ ਮੰਗੀਆਂ ਗਈਆਂ ਹਨ, ਜਿਨ੍ਹਾਂ ਦੇ 50,000 ਦੇ ਕਰੀਬ ਬੂਟੇ ਲੱਗਣਗੇ ਅਤੇ ਅਜਨਾਲਾ ਤੋਂ ਬਾਹਰ ਨੂੰ ਜਾਂਦੀਆਂ ਸੜਕਾਂ ਤੇ ਵੀ 50 ਦੇ ਕਰੀਬ ਬੂਟੇ ਲਾਉਣ ਦਾ ਟੀਚਾ ਮਿੱਥਿਆ ਗਿਆ ਹੈ।
ਵਿਧਾਨ ਸਭਾ ਹਲਕਾ ਅਜਨਾਲੇ ਦਾ ਹਰਦੋ ਪੁਤਲੀ ਪਿੰਡ ਹੈ। ਇੱਥੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਕਿ ਸਾਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਹਰਿਆ ਭਰਿਆ ਪੰਜਾਬ ਜਿਹੜਾ ਉਹ ਬਣਾਉਣਾ, ਅਸੀਂ ਆਪਣੇ ਹਲਕੇ ਦੇ ਵਿੱਚ ਜਿਹੜੇ ਬੂਟੇ ਆ ਉਹ ਲਾ ਰਹੇ ਤਾਂ ਜੋ ਵਾਤਾਵਰਨ ਜਿਹੜਾ ਠੀਕ ਹੋਵੇ। ਇਸ ਪਿੰਡ ਦੇ ਵਿੱਚ ਅਸੀਂ 3 ਕਿੱਲੇ ਜਿਹੜਾ ਜੰਗਲ ਬੂਟੇ ਸਮਝ ਲਓ ਲਾ ਰਹੇ ਔਰ ਅੱਜ ਅਸੀਂ 500 ਬੂਟਾ ਇੱਥੇ ਲਾਇਆ 3 ਕਿੱਲਿਆਂ ਚੋਂ, ਬਾਕੀ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਲੱਗ ਜਾਣੇ। ਇੱਦਾਂ ਦੀਆਂ ਅਸੀਂ ਕਈ ਜ਼ਮੀਨਾਂ ਜਿਹੜੀਆਂ ਮਤਲਬ ਇੱਥੇ ਲੋਕੇਟ ਕੀਤੀਆਂ ਪੰਚਾਇਤਾਂ ਦੀਆਂ, ਪੰਚਾਇਤਾਂ ਕੋਲ ਜ਼ਮੀਨਾਂ ਲਈਆਂ ਕਿ ਸਾਨੂੰ ਕੋਈ ਜ਼ਮੀਨਾਂ ਜਿਹੜੀਆਂ ਛੱਡ ਦਿਓ ਜਿੱਥੇ ਅਸੀਂ ਬੂਟੇ ਲਾਈਏ। ਸੋ ਅਸੀਂ ਅਜਨਾਲੇ ਦੇ ਵਿੱਚ ਪੰਚਾਇਤੀ ਰਾਜ ਦੀਆਂ ਜਿਹੜੀਆਂ ਸਾਡੀਆਂ ਜ਼ਮੀਨਾਂ 50,000 ਤੇ ਅਸੀਂ ਦੂਜਾ ਬੂਟਾ ਲਾਉਣਾ ਸੜਕਾਂ ਦੇ ਉੱਤੇ ਤੇ 50,000 ਦੇ ਕਰੀਬ ਅਸੀਂ ਬੂਟਾ ਲਾਉਣਾ ਜਿਹੜਾ ਸਾਡੀਆਂ ਪੰਚਾਇਤੀ ਜ਼ਮੀਨਾਂ, ਉਹਦੀ ਅੱਜ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹ 15 ਅਗਸਤ ਤੱਕ ਜਿਹੜਾ ਸਾਰਾ ਕੰਪਲੀਟ ਕਰ।